ਔਰ ਮੇਰਾ ਜਿਹੜਾ ਸਟੈਂਡ ਆ ਕਿ ਜਿਹੜੀਆਂ ਨਾਨ ਸਿੱਖ ਵੋਟਾਂ ਉਹ ਸਿੱਖਾਂ ਦੇ ਅਦਾਰੇ ਦੇ ਵਿੱਚ ਨਹੀਂ ਬਣਨੀਆਂ ਚਾਹੀਦੀਆਂ। ਔਰ ਮੇਰਾ ਇੱਥੇ ਬੜਾ ਸਿੱਧਾ ਤੇ ਸਪਸ਼ਟ ਜਿਹੜਾ ਕੋਈ ਸ਼੍ਰੋਮਣੀ ਕਮੇਟੀ ਦੇ ਵਿੱਚ ਅਸ਼ਵਨੀ ਕੁਮਾਰ ਦੀਆਂ ਕਿਉਂ ਵੋਟਾਂ ਬਣ ਦਿੰਦੇ? ਜੇ ਸ਼੍ਰੋਮਣੀ ਕਮੇਟੀ ਦੇ ਵਿੱਚ ਨਾਨ ਸਿੱਖ ਅਸੀਂ ਨਹੀਂ ਦੇਖ ਕੇ ਰਾਜੀ, ਮੈਂ ਤੁਹਾਡੀ ਸਾਰੀ ਸੰਗਤ ਨੂੰ ਪੁੱਛਦਾ, ਤੁਸੀਂ ਕਿਉਂ ਅੱਖਾਂ ਮੀਟੀ ਬੈਠੇ ਹੋ? ਤੁਸੀਂ ਕਹੋ ਵੀ ਜਿਹੜੀ ਨਾਨ ਸਿੱਖ ਵੋਟ ਆ ਉਹ ਸਿੱਖਾਂ ਦੇ ਇੰਸਟੀਟਿਊਸ਼ਨ ਦੇ ਵਿੱਚ ਜਿਹੜਾ ਬਣਾਊਗਾ ਉਸ ਗੁਰੂ ਘਰ ਦੇ ਪ੍ਰਬੰਧ 'ਚ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਸਾਰੀ ਸੰਗਤ ਕੋਲੋਂ ਇੱਕ ਗੱਲ ਪੁੱਛਣਾ ਚਾਹੁੰਦਾ ਵੀ ਤੁਸੀਂ ਇਹ ਸਾਰੇ ਕਹਿੰਦੇ ਆ ਵੀ ਸਿੰਘਾਂ ਦੀਆਂ ਵੋਟਾਂ ਬਣਨੀਆਂ ਚਾਹੀਦੀਆਂ, ਸਿੰਘਾਂ ਦੀਆਂ ਵੋਟਾਂ। ਪਹਿਲਾਂ ਹੱਥ ਖੜੇ ਕਰਕੇ ਗੱਲ ਕਹੋ, ਕਿੰਨੇ ਕਿੰਨੇ ਦਾੜੇ ਰੱਖੇ, ਕਿੰਨੇ ਕਿੰਨੇ ਕਿਰਪਾਨਾਂ ਪਾਈਆਂ ਹੋਈਆਂ?
ਪਹਿਲਾਂ ਕਮੇਟੀ ਨੂੰ ਪੁੱਛ ਲਓ।
ਸਿੰਘੀ ਦਾ ਹੈ ਕੀ ਆ ਗੁਰੂ ਘਰ ਦੇ ਵਿੱਚ? ਇੱਕ ਗੱਲ ਦੱਸੋ ਭਾਈ, ਸਿੰਘ ਜਿਹੜੇ ਆ, ਸਿੰਘ ਦਿਲ ਦੇ ਸਿੰਘ ਵਾ, ਜਿਹੜੇ ਜਿਹੜੇ ਅੰਦਰੋਂ ਸਿੰਘ ਵਾ, ਅੰਦਰੋਂ ਖਾਲਸੇ, ਉਹ ਖਾਲਸੇ ਆ। ਕਿਰਪਾਨਾਂ ਜਿਹੜੀਆਂ ਸਾਡੇ ਅੰਦਰ ਆ, ਅੱਜ ਸਾਡੇ ਵਿੱਚ ਇੱਕ ਮੇਰੀ ਗੱਲ ਸੁਣੋ,
ਉੱਠ ਕੇ ਉੱਠ ਕੇ ਸਾਧ ਸੰਗਤ ਜੀ ਉੱਠ ਕੇ।
ਮੇਰੀ ਇੱਕ ਗੱਲ ਸੁਣੋ ਪਹਿਲਾਂ। ਇਹ ਗੁਰਦੁਆਰੇ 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 ਅਸੀਂ ਗਏ, ਗੁਰਦੁਆਰੇ ਗਏ, ਕਿਸ ਨੇ ਲੰਗਰ ਰੱਖਿਆ, ਉਹਦੇ ਵਿੱਚ ਸਿੰਘ ਬੈਠੇ ਹੋਏ ਸੀਗੇ, ਵਿਚਾਰੇ ਸੀਗੇ ਉਹ ਰਫੂਜੀ, ਮਾਤਾ ਨੇ ਰਫੂਜੀ ਸੀਗੇ, ਉਹ ਸਿੰਘ ਸੀਗੇ। ਇੱਕ ਮਾਤਾ ਨੂੰ ਪੁੱਛਿਆ ਕਿਸੇ ਨੇ, ਕਿਸੇ ਮਾਤਾ ਨੇ, ਕੋਈ ਰਿਸ਼ਤੇਦਾਰ ਆਏ, ਉਹਨਾਂ ਨੇ ਪੁੱਛਿਆ ਵੀ ਸੰਗਤ ਕਿੰਨੀ ਸੀ? ਉਹ ਕਹਿੰਦੀ ਸੰਗਤ ਤਾਂ ਥੋੜੀ ਸੀ, ਰਫੂਜੀ ਜ਼ਿਆਦਾ ਸੀਗੇ। ਇਹੋ ਜਿਹੇ ਸਿੰਘ ਦੇਖੋ ਤੁਸੀਂ। ਦੂਸਰੀ ਗੱਲ ਇਹ, ਦੂਸਰੀ ਗੱਲ ਇਹ ਦੇਖੋ ਬਈ, ਦੇਖੋ ਬਈ ਸੰਗਤ ਜਿਹੜੀ ਆ, ਸੰਗਤ ਸੰਗਤ ਜਿਹੜੀ ਆ, ਸੰਗਤ ਜਿਹੜੀ ਆ, ਜਿਹੜਾ ਬੰਦਾ ਇਨਸਾਨ ਆ ਉਹ ਸੰਗਤ ਹੈਗਾ। ਤੁਸੀਂ ਦੇਖੋ ਬਈ ਤੁਸੀਂ ਇਹ ਸਾਰੇ ਜਿੰਨੇ ਬੈਠੇ ਇੱਥੇ ਕਲੀਨ ਸ਼ੇਵ ਮੈਂ ਕਹਿੰਦਾ ਜ਼ਿਆਦਾ ਬੈਠੇ ਆ, ਸਿੰਘ ਕਿੰਨੇ ਸਿੰਘ ਬੈਠੇ। ਮੈਂ ਕਹਿੰਦਾ ਖਾਲਸੇ ਨੂੰ ਹਮੇਸ਼ਾ ਪ੍ਰਣਾਮ ਕਰਨਾ ਚਾਹੀਦਾ। ਖਾਲਸਾ ਨੂੰ, ਖਾਲਸਾ ਨੂੰ, ਖਾਲਸੇ ਜਿਹੜੇ ਖਾਲਸੇ ਅਸਲੀ ਖਾਲਸੇ ਉਹ ਕਦੇ ਡਰਦੇ ਨਹੀਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਨਾਂ ਲੈ ਕੇ ਬੰਦੇ
ਐਨੀਵੇ, ਜਿਹੜੀਆਂ ਉਹ ਅੱਸੀ ਵੋਟਾਂ ਦੀ ਗੱਲ ਸੀਗੀ, ਉਹ ਕਮੇਟੀ ਨੇ ਅਲਾਉ ਕਰ ਦਿੱਤੀ ਹੈ। ਜਿਹਦਾ ਨਾਲ ਕੋਈ ਸਿੰਘ ਨੌ ਨਹੀਂ ਹੈਗਾ, ਉਹ ਵੀ ਇਸ ਗੁਰੂ ਘਰ ਦੇ ਵੋਟਰ ਨੇ।
ਵੀ ਨਾਲ ਵੀ ਨਾ ਉਹ ਸਾਰੇ ਦਾ ਕਲੀਨ ਸ਼ੇਵ ਬੈਠੇ।
ਮੇਰਾ ਖਿਆਲ ਹੈ ਵੀ ਰੌਲਾ ਮੁੱਕ ਗਿਆ ਆਪਣਾ।
ਉਹ ਪਲੀਜ਼ ਵੇਖੋ, ਮੇਰੀ ਗੱਲ ਸੁਣੋ, ਆਪਾਂ ਇਹ ਗੱਲ ਸੋਚੀਏ ਵੀ ਜਦੋਂ ਵੋਟਾਂ ਆਉਣਗੀਆਂ, ਜਿਹੜੀਆਂ ਵੋਟਾਂ ਬਣ ਗਈਆਂ ਉਹਨਾਂ ਚੋਂ ਕੱਢਣੀਆਂ ਜਾਂ ਨਾ ਕੱਢਣੀਆਂ, ਉਹ ਕਮੇਟੀ ਦਾ ਫਰਜ਼ ਆ।
ਹਾਂਜੀ, ਮੇਰਾ ਖਿਆਲ ਹੈ ਵੀ ਜਿਹੜੀ ਗੱਲ ਹੈ ਸੋਲਵ ਹੋ ਚੁੱਕੀ ਹੈ।
ਬਾਕੀ ਸਾਡੀਆਂ ਜਿਹੜੀਆਂ ਵੋਟਾਂ ਬਣ ਗਈਆਂ ਹੁਣ ਨੰਬਰ ਦੋ ਖਲੋ ਜਾਓ, ਮੇਰੀ ਗੱਲ ਸੁਣੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਮੈਂ
ਉਹ ਆ ਜਾਵੇ, ਕੋਈ ਆ ਜਾਵੇ ਜਿਹੜਾ ਉਹਦੇ ਕੋਲੋਂ ਚੰਦਾ ਲਓ।
ਇਹ ਜਿਹੜਾ ਮਾਮਲਾ ਹੈ ਉਹ
ਜਦੋਂ ਡੋਨੇਸ਼ਨ ਮੰਗਦੇ ਉਹ ਸਾਰਿਆਂ ਕੋਲੋਂ ਮੰਗਦੇ ਆ, ਜਦੋਂ ਵੋਟਾਂ ਦਾ ਟਾਈਮ ਉਸ ਵੇਲੇ ਕਹਿ ਦਿੰਦੇ ਆ ਵੋਟਾਂ ਜਿਹੜੀਆਂ ਹਿੰਦੂਆਂ ਦੀ ਨਹੀਂ ਬਣਨੀਆਂ ਚਾਹੀਦੀਆਂ।
ਉਹ ਵੇਟ ਜੀ, ਵੇਟ ਵੇਟ, ਦੇਖੋ ਜਦੋਂ ਆ ਜਦੋਂ ਨਹੀਂ ਨਹੀਂ, ਇਹ ਵੈਸੇ ਬਿਲਕੁਲ ਸਹੀ ਗੱਲ ਆ ਵੀ ਜਦੋਂ ਸ- ਜਿਹੜੀ ਕਮੇਟੀ, ਪ੍ਰਬੰਧਕ ਕਮੇਟੀ ਆ, ਉਹ ਚਾਹੇ ਮਤਲਬ ਕਿ ਉਹ ਉਸ ਸਾਂਝੀ ਕਮੇਟੀ ਦੀ ਗੱਲ ਕਰਦਾ ਮੈਂ, ਜਦੋਂ ਪਹਿਲਾਂ ਸਾਂਝੀ ਕਮੇਟੀ ਸੀ, ਇਹ ਸਾਰੇ ਲੋਕ ਚੰਦਾ ਇਕੱਠਾ ਕਰਨ ਜਾਂਦੇ ਸੀ, ਉਦੋਂ ਇਹ ਵੇਖਦੇ ਨਹੀਂ ਸੀ ਵੀ ਇਹ ਬੰਦਾ ਜਿਹੜਾ ਵਾ ਇਹਨੇ ਵਾਲ ਬਣਾਏ ਆ, ਇਹਨੇ ਇਹਦਾ ਸਟੋਰ ਆ।
ਹੈ ਚੰਦਾ ਅਸੀਂ ਸਾਰਿਆਂ ਕੋਲੋਂ ਮੰਗਦੇ ਆ, ਚੰਦਾ ਦਿਓ ਜੀ, ਗੁਰਦੁਆਰੇ ਬਿਲਡਿੰਗ ਬਣਨੀ ਆ।
ਉਹਨੂੰ ਇਹ ਜ਼ਰੂਰ ਕਹਿੰਦੇ ਸੀ ਜਾ ਕੇ ਵੀ ਅਸੀਂ ਪੰਜ ਸੌ ਡਾਲਰ ਲੈਣਾ ਹੀ, ਤੇਰਾ ਸਟੋਰ ਆ ਪੰਜ ਸੌ ਡਾਲਰ। ਉਹ ਧੱਕੇ ਨਾਲ ਪੈਸੇ ਲੈਂਦੇ ਸੀਗੇ।
ਧੱਕੇ ਨਾਲ ਹਜ਼ਾਰ ਹਜ਼ਾਰ ਡਾਲਰ ਦੀਆਂ ਪਰਚੀਆਂ ਕੱਟ ਕੇ ਆਂਦੇ ਸੀ ਧੱਕੇ ਨਾਲ।
ਤੇ ਜੇ ਅੱਜ ਜੇ ਅੱਜ ਵੋਟਾਂ ਦੀ ਗੱਲ ਆਈ ਆ ਤੇ ਮਤਲਬ ਕਿ ਆਪਾਂ ਇਹ ਨਹੀਂ ਚਾਹੁੰਦੇ ਵੀ ਇਹ ਡਿਸਕਸ਼ਨ ਹੋਵੇ, ਪਰ ਇਹ ਗੱਲ ਮੱਦੇਨਜ਼ਰ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਖਿਆਲ ਆ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਉਹ ਕਮੇਟੀ ਨੇ ਇਸ ਚੀਜ਼ ਦਾ ਫੈਸਲਾ ਲੈ ਲਿਆ ਕਿ ਜਿਸ ਦੇ ਨਾਲ ਸਿੰਘ ਜਾਂ ਨਹੀਂ ਲੱਗਿਆ ਨਾ, ਚਾਹੇ ਕੋਈ ਆਮ ਹੈ ਗੁਰਦੁਆਰਾ ਸਾਹਿਬ ਆਉਂਦਾ, ਉਹ ਵੋਟਰ ਹੈਗਾ। ਮੇਰਾ ਖਿਆਲ ਆ ਵੀ ਸਾਨੂੰ ਇਸ ਵਾਦ ਵਿਵਾਦ ਦੇ ਵਿੱਚ ਨਹੀਂ ਪੈਣਾ ਚਾਹੀਦਾ।